ਮਟਰਾਂ ਵਿੱਚ ਜੜ੍ਹਾਂ ਦਾ ਗਾਲਾ ਅਤੇ ਸੋਕਾ, Root Rot and Wilt। ਮਟਰ ਦੀ ਫਸਲ ਵਿੱਚ ਜੜ੍ਹਾਂ ਦਾ ਗਾਲਾ ਅਗੇਤੀ ਫਸਲ ਦੀ ਆਮ ਬਿਮਾਰੀ ਹੈ। ਇਹ ਬਿਮਾਰੀ ਮੁੱਖ ਤੌਰ ਤੇ ਬੂਟੇ ਦੇ ਜ਼ਮੀਨ ਦੇ ਹੇਠਲੇ ਹਿੱਸਿਆਂ ਤੇ ਆਉਂਦੀ ਹੈ ਜਾਂ ਤਣੇ ਦੇ ਜ਼ਮੀਨ ਨਾਲ ਲੱਗਦੇ ਹਿੱਸੇ ਤੇ ਲਾਲ ਫੂਰੇ ਹੇਠਾਂ ਨੂੰ ਧਸੇ ਹੋਏ ਚਟਾਕ ਪੈ ਜਾਂਦੇ ਹਨ। ਬੂਟੇ ਪੀਲੇ ਪੈ ਕੇ ਬਾਅਦ ਵਿੱਚ ਸੁੱਕ ਜਾਂਦੇ ਹਨ। ਇਹ ਬਿਮਾਰੀ 18 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਤਾਪਮਾਨ ਤੇ ਸ਼ੁਰੂ ਹੁੰਦੀ ਹੈ। ਅਗੇਤੀ ਬੀਜੀ ਫਸਲ ਵਿੱਚ ਉੱਚੇ ਤਾਪਮਾਨ ਕਰਕੇ ਬਿਮਾਰੀ ਜ਼ਿਆਦਾ ਆਉਂਦੀ ਹੈ। ਇਸ ਬਿਮਾਰੀ ਦੀਆਂ ਉੱਲੀਆਂ ਜ਼ਮੀਨ ਵਿੱਚ ਜੀਵਿਤ ਰਹਿੰਦੀਆਂ ਹਨ। ਰੋਕਥਾਮ। ਇਸ ਦੀ ਰੋਕਥਾਮ ਲਈ ਬਿਮਾਰੀ ਵਾਲੇ ਖੇਤਾਂ ਵਿੱਚ ਫਸਲ ਅਗੇਤੀ ਨਾ ਬੀਜੋ ਜਾਂ ਅਗੇਤੀ ਫਸਲ ਲਈ ਸਿਫਾਰਿਸ਼ ਕਿਸਮਾਂ ਹੀ ਬੀਜੋ। ਬੀਜ ਨੂੰ ਬੀਜਣ ਤੋਂ ਪਹਿਲਾਂ ਸੂਡੋਮੋਨਾਸ ਫਲੋਰੇਸੈਂਸ 15 ਗ੍ਰਾਮ ਪ੍ਰਤੀ ਕਿਲੋਗ੍ਰਾਮ ਬੀਜ ਦੇ ਹਿਸਾਬ ਨਾਲ ਸੋਧੋ ਅਤੇ ਫਿਰ ਬਿਜਾਈ ਕਰੋ। ਬਿਮਾਰੀ ਦੇ ਲੱਛਣ ਦਿਖਾਈ ਦੇਣ ਤੇ ਕਾਰਬੈਂਡਾਜ਼ਿਮ 12% ਅਤੇ ਮੈਨਕੋਜ਼ੇਬ 63 WP 2.5 gram ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਡਰੇਨਚਿੰਗ ਕਰੋ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।